ਤੁਹਾਨੂੰ ਬਹੁਤ ਪਤਾ ਲੱਗਦਾ ਮੇਰੀ ਨਹੀਂ, ਤੁਹਾਨੂੰ ਪਤਾ ਹੀ ਮੈਂ ਤੇ ਬਿਲਡਰ ਹੋ ਜਾਂਦਾ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਬਾਪਾ ਜੀ, ਹੋਰ ਕਿੱਦਾਂ, ਠੀਕ ਹੋ? ਤੁਸੀਂ ਕੰਮ ਕਰਨ ਦੇ ਇਸ ਤਰ੍ਹਾਂ?
ਹਾਂਜੀ।
ਸਭ ਠੀਕ ਆ? ਹਾਂਜੀ। ਇੰਨੀ ਉਮਰੇ ਕੰਮ ਕਰਨ ਦੇ ਜੇ, ਕੀ ਗੱਲ ਆ, ਕਿਹੜਾ?
ਬਾਬਾ ਜੀ, ਮੇਰੇ ਦੋਵੇਂ ਲੱਤਾਂ ਪੱਟ ਤੋਂ ਟੁੱਟੀਆਂ ਦੋਵੇਂ। ਅੱਛਾ। ਇਹ 12-13 ਸਾਲ ਹੋ ਗਏ। ਅੱਛਾ। ਇਹ ਠੀਕ ਆ, ਮਾਹੌਲ ਖਰਾਬ ਸੀ, ਮੈਂ ਚੌਂਕੀਦਾਰੀ ਕਰਦਾ। ਅੱਛਾ। ਉੱਥੇ ਚੌਂਕੀਦਾਰੀ ਸੀਵਰ ਦਾ ਡੱਕਾ ਲੱਗਾ ਸੀ। ਉਹ ਸਾਈਕਲ ਡਿੱਗ ਪਿਆ ਤੇ ਨਾਲ ਇਹ ਵੀ ਲੱਤ
ਟੁੱਟ ਗਈ ਆ। ਤੇ ਹੁਣ ਭਾਰ ਨਹੀਂ ਪੈਂਦਾ?
ਸ਼ੁਕਰ ਇੱਥੇ ਚਾਹ ਬਾਬਾ ਜੀ, ਚਾਹ ਪਾਣੀ ਬਣ ਜਾਂਦਾ, ਟਾਈਮ ਪਾਸ ਕਰੀਦਾ।
ਕਿਹੜਾ ਪਿੰਡ?
ਇੱਥੇ ਹੀ ਲਾਗੇ 1 ਕਿਲੋਮੀਟਰ।
ਅੱਛਾ, ਤੇ ਹੋਰ ਵੀ ਨਾਲ ਕੋਈ ਕੰਮ ਕੁਮ ਪਾਲਣਾ ਹੀ ਫਿਰ?
ਤੇ ਕਿ ਨਹੀਂ? ਇੱਥੇ ਆਈਦਾ ਬਾਬਾ ਜੀ, 5-10 ਰੁਪਏ ਮਿਲ ਜਾਂਦੇ, ਟਾਈਮ ਪਾਸ ਕਰੀਦਾ। ਕੋਈ ਮੰਗਦੇ ਤੇ ਨਹੀਂ ਗੇ।
ਅੱਛਾ।
ਸ਼ੁਕਰ ਹੈ ਮਹਾਰਾਜ ਦਾ।
ਅੱਛਾ।
ਹੋਰ ਜੀ।
ਤੁਸੀਂ ਮੈਨੂੰ ਪਹਿਚਾਣਿਆ ਨਹੀਂ?
ਨਹੀਂ, ਮੈਂ ਨਹੀਂ ਪਛਾਣਿਆ।
ਮੈਂ ਪਾਪਾ ਜੀ ਬਲਬੀਰ ਸਿੰਘ ਦਾ ਮੁੰਡਾ, ਤੁਹਾਡਾ ਦੋਸਤ ਬਲਬੀਰ ਸਿੰਘ, ਯਾਦ ਆਇਆ ਜੀ? ਪੱਖਿਆਂ ਵਾਲਾ। ਨਹੀਂ ਪਛਾਣਿਆ?
ਕਿੱਥੋਂ ਦਾ?
ਖੰਡ ਵਾਲੇ।
ਖੰਡ ਵਾਲੇ, ਆਹੋ।
ਬਲਬੀਰ ਸਿੰਘ ਯਾਦ ਆਏ?
ਬਲਬੀਰ, ਆਹੋ।
ਮੈਂ ਉਹਦਾ ਮੁੰਡਾ ਹਾਂ।
ਆ ਠੀਕ, ਪਤਾ ਕੀ ਆ?
ਮੈਂ ਤੁਹਾਨੂੰ ਹਾਂ, ਮੁੜ ਜ਼ਿਆਦਾ ਹੋ ਗਿਆ ਟਾਈਮ।
15-20 ਸਾਲਾਂ ਬਾਅਦ। ਮੈਨੂੰ ਕਾਲਿਆਂ ਵਾਲਾ ਵੀ ਆਇਆ ਸੀ ਇੱਕ ਮੇਰੇ ਕੋਲ ਮਾਲਕ। ਅੱਛਾ। ਉਹ ਆਇਆ, 20 ਸਾਲਾਂ ਬਾਅਦ ਆਇਆ। ਮੈਂ ਬਾਬਾ ਜੀ।
ਨਹੀਂ, ਮੈਂ ਬਲਬੀਰ ਸਿੰਘ ਦਾ ਮੁੰਡਾ, ਤੁਹਾਡੇ ਹੱਥੀਂ ਖੇਡਦੇ ਰਹੇ ਆ।
ਹਾਂ, ਠੀਕ ਹੈ।
ਪਾਪਾ ਜੀ।
ਬਾਬਾ ਜੀ, ਏਦਾਂ ਹੀ ਆ ਫਿਰ ਟਾਈਮ ਪਾਸ।
ਮੈਂ ਹੁਣੇ ਲੰਘਿਆ, ਮੈਂ ਲੱਗਦੇ ਪਾਪਾ ਜੀ ਉਹੀ ਆ। ਤੇ ਚਲੋ, ਬਹੁਤ ਸੋਹਣਾ ਤੇ ਮਿਹਨਤ ਕਰਦੇ ਹੋ।
ਹਾਂਜੀ, ਠੀਕ।
ਤੇ ਚਲੋ ਬਾਬਾ ਜੀ।
ਸ਼ੁਕਰ ਹੈ ਮਹਾਰਾਜ।
ਹੋਰ ਠੀਕ ਹੋ ਤੁਸੀਂ? ਸਿਹਤ ਸੂਹਤ ਦਾ, ਸਿਹਤ ਦਾ?
ਬਸ ਸ਼ੁਕਰ ਹੈ ਮਹਾਰਾਜ ਦਾ। ਠੀਕ ਹੈ, ਬੜਾ ਟਾਈਮ ਪਾਸ ਹੁੰਦਾ।
ਤੁਸੀਂ ਸਾਨੂੰ ਖੜਾਇਆ ਵਾ ਤੇ ਚਲੋ ਸ਼ੁਕਰ ਆ ਗੁਰੂ ਸਾਹਿਬ ਦਾ। ਧਿਆਨ। ਅੱਛਾ, ਤੇ ਬਾਬਾ ਜੀ, ਤੁਸੀਂ ਮੈਨੂੰ ਪਛਾਣ ਲਿਆ ਨਾ?
ਹਾਂ, ਮੈਂ ਸਮਝ ਗਿਆ ਤੁਹਾਡੀ ਗੱਲ।
ਹੈਂ? ਆ ਪਹਿਚਾਣ ਲਿਆ ਕਿ ਨਹੀਂ?
ਮੈਂ ਪਛਾਣ ਲਿਆ ਤੁਹਾਡੀ। ਤੁਹਾਨੂੰ ਦੱਸਿਆ, ਚਿਰ ਬਾਅਦ ਦੇਖੀ, ਨਹੀਂ ਪਛਾਣਿਆ।
ਬਲਬੀਰ ਸਿੰਘ ਮੁੰਡਾ, ਆ ਫੜੋ।
ਰਹਿਣ ਦਿਓ, ਕੋਈ ਗੱਲ ਨਹੀਂ ਮੰਨਿਆ ਤੁਸੀਂ।
ਨਹੀਂ। ਨਹੀਂ, ਆ ਫੜੋ। ਤੁਸੀਂ ਛੋਟਿਆਂ ਹੁੰਦਿਆਂ ਸਾਨੂੰ 10-10 ਰੁਪਏ ਦੇ ਕੇ ਜਾਂਦੇ ਰਹੇ ਹੋ।
ਚਲੋ।
10-10 ਰੁਪਏ ਆ ਫੜੋ ਮੇਰੇ ਵੱਲੋਂ।
ਆਈ ਦੇਖੋ ਨਾ, ਹਾਂ। ਆਈ ਆਪਣੀ ਮਿਹਨਤ ਲੈਂਦੇ।
ਨਹੀਂ, ਮਿਹਨਤ ਨਹੀਂ, ਇਹ ਮੇਰੇ ਛੋਟੇ ਹੁੰਦੇ ਜਿਹੜੇ ਮੈਨੂੰ ਤੁਸੀਂ 10-10 ਰੁਪਏ ਦਿੰਦੇ ਰਹੇ ਨਾ, ਇਹ 500 ਉਹਦਾ ਵਾਪਸ ਕੀਤਾ, ਜਿਹੜਾ ਤੁਸੀਂ ਮੈਨੂੰ 10 ਰੁਪਏ ਦਿੰਦੇ ਰਹੇ ਹੋ।
ਚਲੋ,
ਠੀਕ ਹੈ ਪਿਆਰਿਓ, ਚਲੋ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਿਓ, ਲੰਘਦੇ ਵੜਦੇ ਫਿਰ ਤੁਹਾਨੂੰ ਮਿਲਦੇ ਆ ਜੀ। ਠੀਕ ਹੈ ਜੀ, ਓਕੇ ਪਿਆਰੇ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਾਪਾ ਜੀ, ਬਲਬੀਰ ਸਿੰਘ ਤੇ ਪਤਾ ਨਹੀਂ ਕੌਣ ਆ ਜੀ, ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਭੇਜੇ ਆ ਜੀ ਤੁਹਾਡੇ ਵਾਸਤੇ, ਤੇ ਪ੍ਰਵਾਨ ਕਰਿਓ ਜੀ ਸੇਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।